ਗੁਰੂ ਗ੍ਰੰਥ ਸਾਹਿਬ ਪੜ੍ਹੋ, ਕੀ ਲਿਖਿਆ ਉਹਦੇ ਚ। ਮੈਂ ਕਈ ਵਾਰੀ ਪਾਠੀਆਂ ਨੂੰ, ਮੈਂ ਤਾਂ ਪਾਠੀ ਹੈ ਨਹੀਂ, ਨਾ ਹੀ ਮੈਂ ਗ੍ਰੰਥੀ ਆ, ਮੈਂ ਉਹਨਾਂ ਨੂੰ ਪੁੱਛਿਆ ਕਈ ਵਾਰੀ, ਮੈਂ ਕਿਹਾ ਤੁਸੀਂ ਯਾਰ ਮਨੂ ਸਿਮਰਤੀ ਬਾਰੇ ਜਾਣਦੇ ਆ? ਕਹਿੰਦੇ ਯਾਰ ਨਾ ਵੀ। ਤੇ ਫਿਰ ਮੈਂ ਕਿਹਾ ਤੂੰ ਯਾਰ ਪਾਠੀ ਕਾਹਦਾ ਹੈਗਾ? ਇੱਕ ਸ਼ਲੋਕ ਉਹਨਾਂ ਦਾ ਕਹਿੰਦਾ, ਬਹੇ ਬਹਾਏ ਜਾ ਰਹੇ ਹਮ ਬੇਦਨ ਕੇ ਸਾਥ, ਰਸਤੇ ਮੇ ਸਤਿਗੁਰ ਮਿਲਾ ਦੀਪਕ ਦੀਨਾ ਹਾਥ। ਕਹਿੰਦਾ ਸਾਰੀ ਦੁਨੀਆ ਵੇਦਾਂ ਦੇ ਤਹਿਤ ਹੈ, ਇਹੋ ਜਿਹਾ ਅਡੰਬਰਾਂ ਦੇ ਵਿੱਚ ਸਾਰੀ ਦੁਨੀਆ ਚੱਲਦੀ ਸੀ, ਉਵੇਂ ਕਹਿੰਦਾ ਮੈਂ ਚੱਲਿਆ ਜਾਂਦਾ ਸੀਗਾ, ਪਰ ਮੈਨੂੰ ਜਦੋਂ ਸਤਿਗੁਰ ਮਿਲਿਆ, ਉਹਨੇ ਇੱਕ ਤਰ੍ਹਾਂ ਦਾ ਦੀਵਾ ਰੱਖਤਾ ਹੱਥ ਤੇ, ਤੇ ਰੋਸ਼ਨੀ ਪੈਦਾ ਹੋ ਗਈ, ਮੈਨੂੰ ਰਸਤਾ ਨਜ਼ਰ ਆ ਗਿਆ। ਜਦੋਂ ਰਸਤਾ ਨਜ਼ਰ ਆ ਗਿਆ, ਫਿਰ ਕਹਿੰਦਾ ਮੈਂ ਜਾਣਨ ਦੀ ਕੋਸ਼ਿਸ਼ ਕੀਤੀ। ਕਹੇ ਕਬੀਰ ਜਬ ਜਾਣਿਆ, ਜਾਣਿਆ ਤੋ ਮਨ ਮਾਨਿਆ। ਕਹਿੰਦਾ ਪਹਿਲਾਂ ਤਾਂ ਮੈਂ ਜਾਣਨ ਦੀ ਕੋਸ਼ਿਸ਼ ਕੀਤੀ ਵੀ ਰਸਤਾ ਮਾਰਗ ਕੀ ਹੈ, ਫਿਰ ਜਦੋਂ ਮੈਂ ਜਾਣਿਆ ਮੇਰੇ ਮਨ ਨੂੰ ਤਸੱਲੀ ਹੋ ਗਈ, ਮੇਰੇ ਮਨ ਨੂੰ ਪੱਕਾ ਵਿਸ਼ਵਾਸ ਹੋ ਗਿਆ ਵੀ ਰਸਤਾ ਸਹੀ ਹੈ ਇਹ। ਜਾਣਿਆ ਜਾਣਿਆ ਤੋ ਮਨ ਮਾਨਿਆ, ਮਨ ਮਾਨਿਆ ਲੋਕ ਨਾ ਪਤੀਜੈ, ਲੋਕ ਨਾ ਪਤੀਜੈ ਤੋ ਕਿਆ ਕੀਜੈ। ਕਹਿੰਦਾ ਜਦੋਂ ਮੈਂ ਜਾ ਕੇ ਲੋਕਾਂ ਨੂੰ ਦੱਸਦਾ, ਲੋਕ ਸੁਣਨ ਨੂੰ ਤਿਆਰ ਨਹੀਂ। ਦਾਦ ਦੇਖ ਹਰ ਕੋਈ ਹੱਸੈ। ਇਹ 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 ਰਵਿਦਾਸ ਜੀ ਦਾ ਸ਼ਲੋਕ ਹੈ। ਕਹਿੰਦਾ ਕਹਿੰਦਾ ਜਿਨ੍ਹਾਂ ਲੋਕਾਂ ਨੇ ਸਾਡੀ ਦਸ਼ਾ ਕਰਤੀ ਹੈ ਨਾ ਭੁੱਖੇ ਨੰਗਿਆਂ ਦੀ, ਉਹ ਫਿਰ ਜਦੋਂ ਅਸੀਂ ਜਾਂਦੇ ਆ, ਸਾਡੇ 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 ਗਿੱਟਿਆਂ ਨਾਲ ਗਿੱਟੇ ਖੜਕਦੇ ਆ, ਅੰਦਰ ਨੂੰ ਧਸੀਆਂ ਹੋਈਆਂ ਅੱਖਾਂ, ਠੀਕ ਹੈ, ਸੁੱਕੇ ਹੋਏ ਜਬਾੜੇ, ਪਾਟੇ ਹੋਏ ਕੱਪੜੇ, ਹੈ ਜੀ। ਤੇ ਜਦੋਂ ਅਸੀਂ ਜਾਂਦੇ ਆ ਨਾ, ਤੇ ਫਿਰ ਜਿਹਨੇ ਸਾਡੀ ਇਹ ਦਸ਼ਾ ਕੀਤੀ ਹੈ ਉਹ ਦੇਖ ਕੇ ਹੱਸਦਾ ਹੈ, ਦਾਦ ਦੇਖ ਹਰ ਕੋਈ ਹੱਸੈ। ਫਿਰ ਰਵਿਦਾਸ ਜੀ ਕੀ ਕਹਿੰਦੇ ਆ? ਕਹਿੰਦੇ ਪਰਾਧੀਨਤਾ ਪਾਪ ਹੈ ਜਾਨ ਲਿਓ ਰੇ ਮੀਤ, ਰਵਿਦਾਸ ਦਾਸ ਪਰਾਏ ਧੀਨ ਸੇ ਕੌਣ ਕਰੇ ਹੈ ਪ੍ਰੀਤ। ਦੱਸ ਇੱਥੇ ਕਿਹੜੇ ਰੱਬ ਦੀ ਗੱਲ ਕੀਤੀ ਹੈ? ਉਹ ਕਹਿੰਦਾ ਪਰਾਏ ਦੇ ਅਧੀਨ। ਕਹਿੰਦਾ ਮਸਜਿਦ ਸੇ ਕੁਛ ਘਿਣ ਨਹੀਂ, ਮੰਦਰ ਸੇ ਨਹੀਂ ਪਿਆਰ, ਦੋਨੋਂ ਮੇਂ ਅੱਲਾ ਰਾਮ ਨਹੀਂ, ਕਹੇ ਰਵਿਦਾਸ ਚਮਾਰ। ਹੁਣ ਮੈਂ ਥੋੜੇ ਕਿਹਾ। ਉਹ ਕਹਿੰਦਾ ਇਹਨਾਂ ਦੇ ਮੰਦਰ 'ਚ ਵੀ ਰਾਮ ਹੈ ਨਹੀਂ ਤੇ ਇਹਨਾਂ ਦੀ ਮਸਜਿਦ 'ਚ ਵੀ ਅੱਲਾ ਹੈ ਨਹੀਂ। ਮੰਦਰ ਸੇ ਕੁਛ ਘਿਣ ਨਹੀਂ, ਕਹਿੰਦਾ ਮੈਨੂੰ ਹਿੰਦੂਆਂ ਨਾਲ ਕੋਈ ਘਿਰਨਾ ਨਹੀਂ ਤੇ ਨਾ ਹੀ ਮੁਸਲਮਾਨਾਂ ਨਾਲ ਪਿਆਰ ਹੈ। ਮੰਦਰ ਸੇ ਕੁਛ ਘਿਣ ਨਹੀਂ, ਮਸਜਿਦ ਸੇ ਨਹੀਂ ਪਿਆਰ, ਦੋਨੋਂ ਮੇਂ ਅੱਲਾ ਰਾਮ ਨਹੀਂ, ਕਹੇ ਰਵਿਦਾਸ ਚਮਾਰ। ਉਹ ਕਹਿੰਦੇ ਯਾਰ ਕਮਾਲ ਆ, ਫਿਰ ਤੈਨੂੰ ਨਾ ਇਹਨਾਂ ਨਾਲ ਘਿਰਨਾ ਨਾ ਇਹਨਾਂ ਨਾਲ ਪਿਆਰ, ਫਿਰ ਤੂੰ ਆ ਕਿਉਂ ਕਰਦਾ? ਤੂੰ ਕਾਹਦੇ ਵਾਸਤੇ ਕਰਦਾ ਹੈਗਾ ਇਹ? ਉਹ ਕਹਿੰਦਾ ਮੈਨੂੰ ਪੁੱਛਦਾ ਵੀ ਮੈਂ ਕਾਹਦੇ ਵਾਸਤੇ ਕਰਦਾ? ਕਹਿੰਦਾ ਹਾਂ। ਕਹਿੰਦਾ ਸੁਣ ਲੈ ਫਿਰ। ਗੁਰੂ ਗ੍ਰੰਥ ਸਾਹਿਬ ਪੜ੍ਹੋ, ਕੀ ਲਿਖਿਆ ਉਹਦੇ ਚ। ਮੈਂ ਕਈ ਵਾਰੀ ਪਾਠੀਆਂ ਨੂੰ, ਮੈਂ ਤਾਂ ਪਾਠੀ ਹੈ ਨਹੀਂ, ਨਾ ਹੀ ਮੈਂ ਗ੍ਰੰਥੀ ਆ, ਮੈਂ ਉਹਨਾਂ ਨੂੰ ਪੁੱਛਿਆ ਕਈ ਵਾਰੀ, ਮੈਂ ਕਿਹਾ ਤੁਸੀਂ ਯਾਰ ਮਨੂ ਸਿਮਰਤੀ ਬਾਰੇ ਜਾਣਦੇ ਆ? ਕਹਿੰਦੇ ਯਾਰ ਨਾ ਵੀ। ਤੇ ਫਿਰ ਮੈਂ ਕਿਹਾ ਤੂੰ ਯਾਰ ਪਾਠੀ ਕਾਹਦਾ ਹੈਗਾ? ਜਦੋਂ ਤੈਨੂੰ ਮਨੂ ਸਿਮਰਤੀ ਦਾ ਹੀ ਨਹੀਂ ਪਤਾ, ਫਿਰ ਤੈਨੂੰ ਪਾਠੀ ਕਾਹਦਾ ਹੈਗਾ? ਕਿਉਂਕਿ ਉੱਥੇ ਵੀ ਇਹੀ ਹੈ, ਲਿਖਿਆ ਹੋਇਆ ਹੀ ਪੜ੍ਹਿਆ ਹੈ, ਦੱਸਿਆ ਕਿਸੇ ਨੇ ਨਹੀਂਗਾ।
ਸਤਿਗੁਰੂ ਕਬੀਰ ਸਾਹਿਬ ਦਾ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸੁਣ ਲਿਓ ਕੀ ਕਹਿੰਦਾ ਹੈ। ਕਹਿੰਦਾ ਕਿ ਜਦੋਂ ਇੱਥੇ ਆਰੀਆ ਆਏ ਤਾਂ ਉਹਨਾਂ ਨੇ ਚਾਰ ਵਰਨ ਬਣਾਏ ਤੇ ਚਾਰ ਵੇਦ ਬਣਾਏ, ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸ਼ੂਦਰ। ਬ੍ਰਾਹਮਣ ਚ ਬ੍ਰਾਹਮਣ ਆ ਗਿਆ, ਕਸ਼ੱਤਰੀ ਠੱਕਰ ਰਾਜਪੂਤ ਆ ਗਿਆ, ਵੈਸ਼ ਚ ਬਣੀਆ ਆ ਗਿਆ ਤੇ ਸ਼ੂਦਰ ਚ ਸਾਡੇ ਕਾਂਸ਼ੀ ਰਾਮ ਜੀ ਨੇ ਨਾਰਾ ਦਿੱਤਾ ਸੀਗਾ ਅੱਜ ਤੋਂ ਤੀਹ ਸਾਲ ਪਹਿਲਾਂ। ਕਹਿੰਦਾ ਸਿੰਘੀ ਕਾਟ ਤੋਂ ਲੈ ਕੇ ਜੱਟ ਜਾਟ ਤੇ ਦਲਿਤਾਂ ਦੀ ਹੈ ਇੱਕ ਜਮਾਤ। ਪਰ ਨਾ ਜੱਟਾਂ ਨੇ ਸੁਣੀ ਸਾਡੀ ਗੱਲ ਤੇ ਨਾ ਜਾਟਾਂ ਨੇ ਸੁਣੀ ਤੇ ਨਾ ਹੀ ਇਹਨਾਂ ਲੋਕਾਂ ਨੇ ਇੱਕ ਜਮਾਤ ਬਣਨ ਦਿੱਤੀ। ਕਾਂਸ਼ੀ ਰਾਮ ਤੁਰ ਗਿਆ ਪਰ ਇੱਕ ਜਮਾਤ ਨਹੀਂ ਬਣਨ ਦਿੱਤੀ। ਉਹ ਕਹਿੰਦਾ ਸੀ ਸਾਰੇ ਇੱਕ ਆ, ਤੇ ਹੈ ਵੀ, ਕਿਉਂਕਿ ਇਸ ਦੇਸ਼ ਦਾ ਜੱਟ ਵੀ ਸ਼ੂਦਰ ਹੈ, ਜਾਟ ਵੀ ਸ਼ੂਦਰ ਹੈ, ਘੁਮਿਆਰ, ਸੁਨਿਆਰ, ਲੁਹਾਰ, ਤਰਖਾਣ, ਨਾਈ, ਛੀਂਬਾ, ਮਜ਼੍ਹਬੀ, ਚਮਾਰ, ਧਾਨਕਾ, ਸੈਂਸੀ, ਬੌਰੀਆ, ਬਾਜੀਗਰ ਔਰ ਜੱਟ ਜਾਟ, ਇਹ ਸਾਰੇ ਦੇ ਸਾਰੇ ਇਹ ਸ਼ੂਦਰ ਹੈ। ਹਰਿਆਣਾ 'ਚ ਇਕੱਲੇ ਦੇਵੀ ਲਾਲ ਤੋਂ ਬਿਨਾਂ ਕਿਸੇ ਰਾਜਨੀਤਿਕ ਨੇਤਾ ਨੇ ਮੰਨਿਆ ਨਹੀਂ ਵੀ ਅਸੀਂ ਸ਼ੂਦਰ ਹੈਗੇ। ਇਕੱਲਾ ਦੇਵੀ ਲਾਲ ਨੇ ਮੰਨਿਆ ਸੀ। ਹੋਰ ਅੱਜ ਤੱਕ ਮੇਰੀ ਨਿਗਾਹ 'ਚ ਆਇਆ ਨਹੀਂ ਹੈ ਕੋਈ ਜਾਟ ਨੇਤਾ ਜਿਹੜੇ ਨੇ ਕਿਹਾ ਹੋਵੇ ਵੀ ਇਹ ਜਾਟ ਜਿਹੜਾ ਸ਼ੂਦਰ ਹੈ, ਨਹੀਂ ਮੰਨਦੇ। ਤਾਂ ਕੀ ਸੀਗਾ, ਜਦੋਂ ਉਹਨਾਂ ਨੇ ਚਾਰ ਵੇਦ ਬਣਾਏ ਤਾਂ ਕਬੀਰ ਸਾਹਿਬ ਕਹਿੰਦਾ ਹੈ ਕਿ ਜਿੱਦੇ ਵੇਦ ਸੀਗੇ ਨਾ, ਉਹਦੇ ਤਾਂ ਸਾਡੇ ਪੁਰਖਿਆਂ ਨੇ ਢਾਹ ਲਿਆ ਸੀਗੇ ਇਹਨਾਂ ਨੂੰ। ਇਹ ਇਹ ਗੱਲ ਤੁਹਾਨੂੰ ਕੋਈ ਰਾਜਨੀਤਿਕ ਨੇਤਾ ਨਹੀਂ ਦੱਸੂਗਾ। ਹੁਣ ਮਨੂ ਸਿਮਰਤੀ ਲਿਖਤੀ, ਪਹਿਲਾਂ ਤਾਂ ਚਾਰ ਵਰਨ ਸੀਗੇ, ਫਿਰ ਉਹਨੇ ਸਾਨੂੰ ਜਾਤਾਂ 'ਚ ਵੰਡਤਾ। ਛੇ ਹਜ਼ਾਰ ਛੇ ਸੌ ਤਰਤਾਲੀ ਜਾਤਾਂ 'ਚ ਸਾਨੂੰ ਵੰਡਤਾ ਮਨੂ ਸਿਮਰਤੀ ਦੇ ਤਹਿਤ। ਤਾਂ ਕਬੀਰ ਸਾਹਿਬ ਨੇ ਦੇਖਿਆ ਵੀ ਯਾਰ ਇਹ ਤਾਂ ਬਹੁਤ ਵੱਡਾ ਪਾੜਾ ਪਾਤਾ ਗਾ ਮਨੂ ਸਿਮਰਤੀ ਨੇ। ਤਾਂ ਉਹਨੇ ਦੁਖੀ ਹੋ ਕੇ ਇੱਕ ਸ਼ਲੋਕ ਬੋਲਿਆ, ਕਹਿੰਦਾ ਵੇਦ ਕੀ ਪੁੱਤਰੀ ਸਿਮਰਤ ਭਾਈ। ਕਹਿੰਦਾ ਵੇਦ ਸੀਗੇ, ਇਹਨਾਂ ਨੂੰ ਸਾਡੇ ਪੁਰਖਿਆਂ ਨੇ ਤੋੜਤਾ ਸੀਗਾ ਸਿਸਟਮ, ਲੇਕਿਨ ਆ ਜਿਹੜੀ ਵੇਦ ਦੀ ਪੁੱਤਰੀ ਜੰਮ ਪਈ, ਇਹ ਮਨੂ ਸਿਮਰਤੀ ਲਿਖੀ ਗਈ, ਇਹਨੇ ਬੇੜਾ ਧੋਤਾ। ਕਹਿੰਦਾ ਇਹ ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ। ਵੇਦ ਕੀ ਪੁੱਤਰੀ ਸਿਮਰਤ ਭਾਈ, ਲੈ ਸਾਂਕਲ ਜੇਵਰੀ ਲੈ ਆਈ, ਕੱਟਿਆ ਨਾ ਕੱਟੇ ਤੋੜਿਆ ਨਾ ਟੁੱਟੇ, ਸ਼ਾਹ ਸਾਪਣ ਵਣ ਜੱਗ ਕੋ ਖਾਈ। ਕਹਿੰਦਾ ਮਨੂ ਸਿਮਰਤੀ ਨੇ ਜਾਤ ਨਾ ਜਿਹੜੀ ਇਹੋ ਜਿਹੀ ਬਣਾਤੀ, ਇਹ ਜਾਤ ਨਾ ਸਾਲੀ ਕੱਟਿਆਂ ਕੱਟਦੀ ਐ, ਨਾ ਇਹ ਤੋੜਿਆ ਟੁੱਟਦੀ ਐ, ਇਹ ਸਪਣੀ ਬਣ ਕੇ ਨੇ ਸਾਡੇ ਸਾਰੇ ਜੱਗ ਨੂੰ ਖਾ ਲਿਆ। ਇੱਕ ਸ਼ਲੋਕ ਉਹਨਾਂ ਦਾ ਕਹਿੰਦਾ ਬਹੇ ਬਹਾਏ ਜਾ ਰਹੇ ਹਮ ਬੇਦਨ ਕੇ ਸਾਥ, ਰਸਤੇ ਮੇਂ ਸਤਿਗੁਰ ਮਿਲਾ ਦੀਪਕ ਦੀਨਾ ਹਾਥ। ਕਹਿੰਦਾ ਸਾਰੀ ਦੁਨੀਆ ਵੇਦਾਂ ਦੇ ਤਹਿਤ ਹੈ, ਇਹੋ ਜਿਹਾ ਅਡੰਬਰਾਂ ਦੇ ਵਿੱਚ ਸਾਰੀ ਦੁਨੀਆ ਚੱਲਦੀ ਸੀ, ਉਵੇਂ ਕਹਿੰਦਾ ਮੈਂ ਚੱਲਿਆ ਜਾਂਦਾ ਸੀਗਾ। ਪਰ ਮੈਨੂੰ ਜਦੋਂ ਸਤਿਗੁਰ ਮਿਲਿਆ, ਉਹਨੇ ਇੱਕ ਤਰ੍ਹਾਂ ਦਾ ਦੀਵਾ ਰੱਖਤਾ ਹੱਥ ਤੇ, ਤੇ ਰੋਸ਼ਨੀ ਪੈਦਾ ਹੋ ਗਈ, ਮੈਨੂੰ ਰਸਤਾ ਨਜ਼ਰ ਆ ਗਿਆ। ਜਦੋਂ ਰਸਤਾ ਨਜ਼ਰ ਆ ਗਿਆ, ਫਿਰ ਕਹਿੰਦਾ ਮੈਂ ਜਾਣਨ ਦੀ ਕੋਸ਼ਿਸ਼ ਕੀਤੀ। ਕਹੇ ਕਬੀਰ ਜਬ ਜਾਣਿਆ, ਜਾਣਿਆ ਤੋ ਮਨ ਮਾਨਿਆ। ਕਹਿੰਦਾ ਪਹਿਲਾਂ ਤਾਂ ਮੈਂ ਜਾਣਨ ਦੀ ਕੋਸ਼ਿਸ਼ ਕੀਤੀ ਵੀ ਰਸਤਾ ਮਾਰਗ ਕੀ ਹੈ, ਫਿਰ ਜਦੋਂ ਮੈਂ ਜਾਣਿਆ ਮੇਰੇ ਮਨ ਨੂੰ ਤਸੱਲੀ ਹੋ ਗਈ, ਮੇਰੇ ਮਨ ਨੂੰ ਪੱਕਾ ਵਿਸ਼ਵਾਸ ਹੋ ਗਿਆ ਵੀ ਰਸਤਾ ਸਹੀ ਹੈ ਇਹ।
ਜਾਣਿਆ ਜਾਣਿਆ ਤੋ ਮਨ ਮਾਨਿਆ, ਮਨ ਮਾਨਿਆ ਲੋਕ ਨਾ ਪਤੀਜੈ, ਲੋਕ ਨਾ ਪਤੀਜੈ ਤੋ ਕਿਆ ਕੀਜੈ। ਕਹਿੰਦਾ ਜਦੋਂ ਮੈਂ ਜਾ ਕੇ ਲੋਕਾਂ ਨੂੰ ਦੱਸਦਾ, ਲੋਕ ਸੁਣਨ ਨੂੰ ਤਿਆਰ ਨਹੀਂ, ਲੋਕ ਮੰਨਣ ਨੂੰ ਤਿਆਰ ਨਹੀਂ। ਕਹਿੰਦਾ ਦਫਾ ਹੋਣ ਯਾਰ, ਨਹੀਂ ਮੰਨਦੇ ਤਾਂ, ਪਰ ਕਬੀਰ ਸਾਹਿਬ ਤੂੰ ਮੰਨ। ਇਸ ਕਰਕੇ ਕਰਨੈਲ ਸਿੰਘ ਨੂੰ ਚਾਲੀ ਸਾਲ ਹੋ ਗਏ ਸਾਡੇ ਲੋਕਾਂ 'ਚ ਮੱਥਾ ਮਾਰਦਿਆਂ ਨੂੰ, ਪਰ ਸਾਡੇ ਲੋਕਾਂ ਨੇ ਉਨੀ ਗੱਲ ਨੂੰ ਨਹੀਂ ਸਵੀਕਾਰਿਆ, ਨਹੀਂ ਮੰਨਿਆ। ਅਸੀਂ ਆਖਿਆ ਕੋਈ ਮੰਨੇ ਨਾ ਮੰਨੇ ਯਾਰ, ਅਸੀਂ ਨਹੀਂ ਖਹਿੜਾ ਛੱਡਣਾ ਜਿਉਂਦੇ ਜੀ ਤਾਈਂ। ਅਸੀਂ ਜਿਹੜਾ ਮਾਰਗ ਗੁਰੂਆਂ ਨੇ ਦੱਸਿਆ ਹੈ, ਅਸੀਂ ਲੋਕਾਂ ਦੇ ਵਿੱਚ ਜਾ ਕੇ ਕਹਿਣਾ ਹੀ ਕਹਿਣਾ ਹੈਗਾ। ਹੁਣ ਇਹ ਇਹਦੇ ਵਿੱਚ ਦੱਸੇ ਨੇ ਕਿੱਥੇ ਕਬੀਰ ਨੇ ਰੱਬ ਦੀ ਗੱਲ ਕੀਤੀ ਹੈ ਵੀ ਆਹ ਬੈਠਾ ਰੱਬ, ਭਾਲ ਲੈ ਤੂੰ। ਪਰ ਉਹਨਾਂ ਦੇ ਹੱਥ 'ਚ ਆ ਜਿਨ੍ਹਾਂ 'ਚ ਉਹ ਉਹ ਰੱਬ ਤੋਂ ਬਿਨਾਂ ਇੱਕ ਇੰਚ ਨਹੀਂ ਦੂਰ ਜਾਂਦੇਗੇ। ਸਤਿਗੁਰੂ ਕਬੀਰ ਦਾ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਕਹਿੰਦਾ ਹੈ, ਨਰਪਤ ਏਕ ਸਿੰਘਾਸਨ ਸੋਇਆ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛੁਤ ਰਾਜ ਵਿਸਰਤ ਦੁਖ ਪਾਇਓ, ਸੋ ਗਤ ਭਈ ਹਮਾਰੀ। ਕੀ ਕਹਿੰਦਾ? ਕਹਿੰਦਾ ਰਾਜਾ, ਪਰਜਾ ਦਾ ਰਾਜਾ ਆਪਦੇ ਸਿੰਘਾਸਨ ਤੇ ਬੈਠਾ ਬੈਠਾ ਸੌਂ ਗਿਆ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛੁਤ ਰਾਜ ਬਿਸਰਤ ਦੁੱਖ ਪਾਇਓ। ਕਹਿੰਦਾ ਜਿਵੇਂ ਅਛੂਤਾਂ ਦਾ ਰਾਜ ਹੁੰਦਾ ਸੀਗਾ ਨਾ, ਉਹ ਚਲਾ ਗਿਆ, ਉਹ ਅੱਜ ਦੁੱਖ ਪਾ ਰਿਹਾ, ਸੋ ਗਤ ਭਈ ਹਮਾਰੀ। ਅਛੁਤ ਰਾਜ, ਅਛੁਤ ਰਾਜ ਬਿਸਰਤ ਦੁੱਖ ਪਾਇਓ। ਜਦੋਂ ਕਹਿੰਦਾ ਉਹ ਉਹਦਾ ਸੁਪਨੇ 'ਚ ਰਾਜ ਗਿਆ ਹੈ, ਸਾਡਾ ਹਕੀਕਤ 'ਚ ਰਾਜ ਗਿਆ ਹੈ, ਤਾਂ ਸਾਡਾ ਇਹ ਹਾਲਾਤ ਹੈ। ਦਾਦ ਦੇਖ ਹਰ ਕੋਈ ਹੱਸੈ। ਇਹ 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 ਰਵਿਦਾਸ ਜੀ ਦਾ ਸ਼ਲੋਕ ਹੈ। ਕਹਿੰਦਾ ਕਹਿੰਦਾ ਜਿਨ੍ਹਾਂ ਲੋਕਾਂ ਨੇ ਸਾਡੀ ਇਹ ਦਸ਼ਾ ਕਰਤੀ ਹੈ ਨਾ ਭੁੱਖੇ ਨੰਗਿਆਂ ਦੀ, ਉਹ ਫਿਰ ਜਦੋਂ ਅਸੀਂ ਜਾਂਦੇ ਆ, ਸਾਡੇ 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 ਗਿੱਟਿਆਂ ਨਾਲ ਗਿੱਟੇ ਖੜਕਦੇ ਆ, ਅੰਦਰ ਨੂੰ ਧਸੀਆਂ ਹੋਈਆਂ ਅੱਖਾਂ, ਠੀਕ ਹੈ, ਸੁੱਕੇ ਹੋਏ ਜਬਾੜੇ, ਪਾਟੇ ਹੋਏ ਕੱਪੜੇ, ਹੈ ਜੀ। ਤੇ ਜਦੋਂ ਅਸੀਂ ਜਾਂਦੇ ਆ ਨਾ, ਤੇ ਫਿਰ ਜਿਹਨੇ ਸਾਡੀ ਇਹ ਦਸ਼ਾ ਕੀਤੀ ਹੈ, ਉਹ ਦੇਖ ਕੇ ਹੱਸਦਾ ਹੈ। ਦਾਦ ਦੇਖ ਹਰ ਕੋਈ ਹੱਸੈ। ਫਿਰ ਰਵਿਦਾਸ ਜੀ ਕੀ ਕਹਿੰਦੇ ਆ? ਕਹਿੰਦੇ ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ, ਰਵਿਦਾਸ ਦਾਸ ਪਰਾਏ ਧੀਨ ਸੇ ਕੌਣ ਕਰੇ ਹੈ ਪ੍ਰੀਤ। ਦੱਸ ਇੱਥੇ ਕਿਹੜੇ ਰੱਬ ਦੀ ਗੱਲ ਕੀਤੀ ਹੈ? ਉਹ ਕਹਿੰਦਾ ਪਰਾਏ ਦੇ ਅਧੀਨ ਰਹਿਣਾ ਪਾਪ ਹੀ ਨਹੀਂ ਬਲਕਿ ਮਹਾਪਾਪ ਹੈ। ਮੈਂ ਮੇਰੇ ਪੱਲਿਓਂ ਨਹੀਂ ਬਣਾ ਕੇ ਕਹਿ ਰਿਹਾ ਹੈਗਾ, ਇਹ ਉਹਨਾਂ ਮਹਾਪੁਰਸ਼ਾਂ ਦੇ ਉਹਨਾਂ ਦੇ ਸ਼ਲੋਕ ਹੈ। ਪਰਾਏ ਅਧੀਨ, ਪਰਾਧੀਨਤਾ, ਪਰਾਏ ਦੇ ਅਧੀਨ ਰਹਿਣਾ ਪਾਪ ਹੈ। ਕਹਿੰਦਾ ਗੁਲਾਮ ਰਹਿਣਾ ਪਾਪ ਹੈ। ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ, ਮੇਰੇ ਮਿੱਤਰ, ਮੇਰੇ ਦੋਸਤੋ ਜਾਣ ਲੋ, ਗੁਲਾਮੀ ਮਹਾਪਾਪ ਹੈ। ਰਵਿਦਾਸ ਦਾਸ ਪਰਾਏ ਅਧੀਨ ਸੇ ਕੌਣ ਕਰੇ ਹੈ ਪ੍ਰੀਤ। ਕਹਿੰਦਾ ਗੁਲਾਮ ਆਦਮੀ ਨੂੰ ਕੋਈ ਪ੍ਰੀਤ ਨਹੀਂ ਕਰਦਾ। ਮੈਂ ਜਿਹੜੇ ਸਮਾਜ ਦੇ ਵਿੱਚ ਜਨਮਿਆ ਹਾਂ, ਕੋਈ ਪ੍ਰੀਤ ਨਹੀਂ ਕਰਦਾਗਾ ਉਸ ਨੂੰ।
ਰਾਜਾ ਨਾਗਰਮਲ ਦੇ ਕੋਲੇ ਜਾ ਕੇ ਇਹਨਾਂ ਨੇ ਸ਼ਿਕਾਇਤ ਕਰਤੀ ਪੰਡਤਾਂ ਨੇ। ਕਹਿੰਦੇ ਜੀ ਰਵਿਦਾਸ ਹੈ ਜਿਹੜਾ, ਇਹ ਤਾਂ ਸੰਖ ਪੂਰਦਾ ਹੈ, ਇਹ ਧੋਤੀ ਬੰਨ੍ਹਦਾ ਹੈ, ਇਹ ਮੱਥੇ ਤਿਲਕ ਲਾਉਂਦਾ ਹੈ, ਇਹ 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 ਸਾਨੂੰ ਪੰਡਤਾਂ ਨੂੰ ਚਿੜਾਉਂਦਾ ਹੈ। ਨਾਗਰਮਲ ਨੇ ਬੁਲਾਇਆ, ਕਹਿੰਦਾ ਰਵਿਦਾਸ ਬਾਈ, ਤੇਰਾ ਕੰਮ ਤਾਂ ਸ਼ੂਦਰਾਂ ਦਾ ਕੰਮ ਤਾਂ ਨਹੀਂ ਹੈਗਾ ਇਹ। ਉਹ ਕਹਿੰਦਾ ਜੀ ਦੱਸੋ। ਕਹਿੰਦਾ ਵੀ ਇਹ ਪੰਡਤ ਕਹਿੰਦੇ ਇਹ ਸਾਡੀ ਸਾਨੂੰ ਚਿੜਾਉਂਦਾ ਹੈਗਾ ਤੇ ਇਹ ਇਹ ਕਹਿੰਦੇ ਵੀ ਸ਼ੂਦਰਾਂ ਦਾ ਕੰਮ ਨਹੀਂ ਹੈ। ਉਹਨੇ ਉੱਥੇ ਸ਼ਲੋਕ ਬੋਲਿਆ, ਕਹਿੰਦਾ मस्जिद से कुछ घिन नहीं, मंदिर से नहीं प्यार, दोनों में अल्लाह राम नहीं, ਕਹੇ ਰਵਿਦਾਸ ਚਮਾਰ। ਉਹਨੇ ਮੈਂ ਥੋੜੇ ਕਿਹਾ। ਉਹ ਕਹਿੰਦਾ ਇਹਨਾਂ ਦੇ ਮੰਦਿਰ 'ਚ ਵੀ ਰਾਮ ਹੈ ਨਹੀਂ ਤੇ ਇਹਨਾਂ ਦੀ ਮਸਜਿਦ 'ਚ ਵੀ ਅੱਲਾ ਹੈ ਨਹੀਂ। मंदिर से कुछ घिन नहीं, ਕਹਿੰਦਾ ਮੈਨੂੰ ਹਿੰਦੂਆਂ ਨਾਲ ਕੋਈ ਘਿਰਨਾ ਨਹੀਂ ਤੇ ਨਾ ਹੀ ਮੁਸਲਮਾਨਾਂ ਨਾਲ ਪਿਆਰ ਹੈ। मंदिर से कुछ घिन नहीं, मस्जिद से नहीं प्यार, दोनों में अल्लाह राम नहीं, ਕਹੇ ਰਵਿਦਾਸ ਚਮਾਰ। ਉਹ ਕਹਿੰਦੇ ਯਾਰ ਕਮਾਲ ਹੈ, ਫਿਰ ਤੈਨੂੰ ਨਾ ਇਹਨਾਂ ਨਾਲ ਘਿਰਨਾ, ਨਾ ਇਹਨਾਂ ਨਾਲ ਪਿਆਰ, ਫਿਰ ਤੂੰ ਆ ਕਿਉਂ ਕਰਦਾ? ਤੂੰ ਕਾਹਦੇ ਵਾਸਤੇ ਕਰਦਾ ਹੈਗਾ ਇਹ? ਉਹ ਕਹਿੰਦਾ ਮੈਨੂੰ ਪੁੱਛਦਾ ਵੀ ਮੈਂ ਕਾਹਦੇ ਵਾਸਤੇ ਕਰਦਾ? ਕਹਿੰਦਾ ਹਾਂ। ਕਹਿੰਦਾ ਸੁਣ ਲੈ ਫਿਰ। ਉਹ ਕਹਿੰਦਾ ਜੇ ਮੈਨੂੰ ਪੁੱਛਦਾ ਨਾ ਵੀ ਮੈਂ ਕੀ ਚਾਹੁੰਨਾ ਹੈ, ਤਾਂ ਸੁਣ ਲੈ। ਕਹਿੰਦਾ ਬੋਲ। ਉੱਥੇ ਉਹਨਾਂ ਨੇ ਬੋਲਿਆ, ਕਹਿੰਦਾ ऐसा चाहूं राज मैं, जहां मिले सभिन को अन्न, छोट बड़े सब सम बसे, रविदास रहे प्रसन्न। ਦੇਖੋ ਕਿੱਡੀ ਵੱਡੀ ਗੱਲ ਕਹੀ ਹੈ। ਅਸੀਂ ਤਾਂ ਯਾਰ ਉਹਨਾਂ ਦੇ ਉਹਨਾਂ ਦੇ ਕਹੇ ਤੇ ਚੱਲਣ ਦੀ ਤਾਂ ਕੋਸ਼ਿਸ਼ ਦੂਰ ਦੀ ਗੱਲ ਹੈ, ਉਹਨਾਂ ਦੀ ਤਾਂ ਫੋਟੋ ਨਹੀਂ ਲਾ ਸਕਦੇ ਘਰੇ। ਬਾਕੀ ਲੈਣਾ ਦੇਣਾ ਸਾਰਾ ਸਾਡੇ ਘਰ 'ਚ ਹੁੰਦਾ ਹੈ। ਬਸ ਕੱਲੀ ਜਿਨ੍ਹਾਂ ਨੇ ਸਾਡੇ ਵਾਸਤੇ ਲੜਾਈ ਲੜੀ, ਉਹਨਾਂ ਦੀ ਫੋਟੋ ਸਾਡੇ ਘਰਾਂ 'ਚ ਹੈ ਨਹੀਂ। ਸਾਡੇ ਲੋਕ ਮੁਰਦਾ ਘਸੀਟਿਆ ਕਰਦੇ, ਮੁਰਦੇ ਦਾ ਕਫਨ ਪਹਿਨਿਆ ਕਰਦੇ, ਮੁਰਦਾ ਖਾਇਆ ਕਰਦੇ। ਤਾਂ ਰਵਿਦਾਸ ਨੇ ਕੀ ਕਿਹਾ? ਕਹਿੰਦਾ ਮੈਂ ਤਾਂ ਇਹੋ ਜਿਹੇ ਰਾਜਪਾਟ ਦੀ ਗੱਲ ਕਰਦਾ, ਇਹੋ ਜਿਹੇ ਰਾਜਪਾਟ ਦੀ ਤਲਾਸ਼ 'ਚ ਆ, ਜਹਾਂ ਮਿਲੇ ਸਭਨ ਕੋ ਅੰਨ, ਹਰੇਕ ਆਦਮੀ ਨੂੰ ਪੇਟ ਭਰਮੀ ਰੋਟੀ ਮਿਲੇ, ਇਹੋ ਜਿਹੇ ਰਾਜਪਾਟ ਦੀ ਗੱਲ ਕਰਦਾ ਮੈਂ ਤਾਂ। ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਯਾਨੀ ਕਿ ਉੱਚੀ ਜਾਤ ਵਾਲੇ, ਛੋਟੀ ਜਾਤ ਵਾਲੇ, ਸਾਰਿਆਂ ਨੂੰ ਮਾਨ ਸਨਮਾਨ ਬਰਾਬਰ ਮਿਲੇ। ਫਿਰ ਫਿਰ ਕਹਿੰਦਾ ਰਵਿਦਾਸ ਰਹੇ ਪ੍ਰਸੰਨ। ਯਾਰੋ, ਜਿਹੜੇ ਬੰਦੇ ਨੇ ਸਾਡੀ ਖੁਸ਼ੀ ਨੂੰ ਆਪਣੀ ਖੁਸ਼ੀ ਮੰਨ ਲਿਆ, ਅਸੀਂ ਤਾਂ ਉਹਦੀ ਫੋਟੋ ਨਹੀਂ ਲਾ ਸਕਦੇ ਘਰ 'ਚ, ਸਾਡਾ ਭਲਾ ਕਿਵੇਂ ਹੋਊਗਾ ਬਈ, ਦੱਸੋ? ਇਸ ਲਈ ਇਹ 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 ਜਿਹੜੀਆਂ ਗੱਲਾਂ ਹੈ, ਜਿੰਨਾ ਚਿਰ ਅਸੀਂ ਸਾਡੇ ਪੁਰਖਿਆਂ ਦੇ ਇਤਿਹਾਸ ਨੂੰ ਨਹੀਂ ਜਾਣਦੇ।